ਚਲੋ ਰਾਣਾ ਜੀ। ਨਹੀਂ, ਕਿਤਾਬ ਦਾ ਹੀ ਪੋਸਟਰ, ਕੋਈ ਨਹੀਂ।
ਕੌਣ ਰਹਿ ਗਿਆ ਜੀ ਅਭੀ? ਇੱਕ ਤੇ ਬਹੁਤ ਮਿਹਰਬਾਨੀ, ਤੁਸੀਂ ਬੜੇ ਛੋਟੇ ਨੋਟਿਸ ਤੇ, ਅਹ, ਅਹ, ਕੀ ਕਹਿੰਦੇ ਨੇ, ਇੱਥੇ ਸਾਰਿਆਂ ਨੇ ਦਰਸ਼ਨ ਦਿੱਤੇ ਨੇ। ਸਿਚੁਏਸ਼ਨ ਇਹ ਹੈ ਕਿ ਜਿਹੜੀ ਇਸ਼ੂ ਇਹ ਕਿਤਾਬ ਅਦਵੇ ਜਿਹੜੀ ਹੈ, ਪਹਿਲੀ ਤੇ ਗੱਲ ਇਹ ਅਦਵੇ ਇਹ ਲਫ਼ਜ਼ ਜਿਹੜਾ ਹੈ, ਇਹਦਾ ਕੋਈ ਪੰਜਾਬੀ ਚ ਆਥੈਂਟੀਕੇਟਿਡ ਮੀਨਿੰਗ ਨਹੀਂ ਲੱਭਦਾ। ਇਹ ਸੰਸਕ੍ਰਿਤ ਵਾਲੇ ਪਾਸਿਓਂ ਇਹ ਲਫ਼ਜ਼ ਦੀ ਜ਼ਿਆਦਾ ਪਕੜ ਹੈ। ਅਗਲੀ ਗੱਲ, ਇਹਦਾ ਜਿਹੜਾ ਡਿਸਕਲੇਮਰ ਹੈ, ਕਦੀ ਕਿਤਾਬ ਦੇ ਵਿੱਚ ਡਿਸਕਲੇਮਰ ਹੁੰਦਾ ਹੈ? ਇਹਦੇ 'ਚ ਇਹ ਹੈ ਨਾ ਡਿਸਕਲੇਮਰ, ਇਹ ਪ੍ਰਬੰਧਕਾਂ ਦੇ ਰਾਖਵੇਂ ਹੱਕ, ਇਸ ਡਿਸਕਲੇਮਰ ਦੇ ਵਿੱਚ ਇਹ ਆਖਦੇ ਨੇ ਕਿ ਸਾਡੇ ਤੇ ਕੋਈ ਕੇਸ ਨਹੀਂ ਪਾਏਗਾ ਔਰ ਇਹਦੇ ਲੇਖਕ ਕੌਣ ਨੇ, ਇਹਦਾ ਕੋਈ ਪਤਾ ਨਹੀਂ, ਇਹ ਸਮਝ ਤੋਂ ਬਾਹਰ ਹੈ। ਇਹਦੇ ਵਿੱਚ ਇਹ ਆਖਿਆ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਕਈ ਸਾਲ, ਔਰ ਇਹ ਪੰਜਵੀਂ ਕਕਸ਼ਾ ਦੀ ਕਿਤਾਬ ਹੈ, ਇਹ ਪੰਜਵੀਂ ਕਲਾਸ ਦੀ ਕਿਤਾਬ ਹੈ ਜੀ। ਇਹਦੇ ਚ ਆਖਿਆ ਗਿਆ ਹੈ ਕਿ ਮਹਾਕਾਲ ਦੀ ਪੂਜਾ ਕੀਤੀ ਸੀ। ਇਸ ਨੂੰ ਕਲੈਰੀਫਾਈ ਕਿਉਂ ਨਹੀਂ ਕੀਤਾ ਗਿਆ? ਇਸ ਨੂੰ ਬ੍ਰੈਕਟ 'ਚ ਲਿਖਣਾ ਚਾਹੀਦਾ ਸੀਗਾ ਕਿ ਮਹਾਕਾਲ ਜਿਹੜਾ ਹੈ ਉਹ ਅਕਾਲ ਪੁਰਖ ਨੂੰ ਕਿਹਾ ਗਿਆ। ਇਸ ਨੂੰ ਕਲੈਰੀਫਾਈ ਨਹੀਂ ਕਰਦੇ ਨੇ। ਤੁਸੀਂ ਇਹ ਕਿਹਦਾ ਏਜੰਡਾ ਟੋ ਕਰਦੇ ਪਏ ਹੋ? ਤੁਸੀਂ ਉੱਥੇ ਇਹ ਦੱਸ ਰਹੇ ਹੋ ਅਸੀਂ ਬ੍ਰਹਮਾ, ਵਿਸ਼ਨੂੰ, ਮਹੇਸ਼, ਇਹ ਹਿੰਦੂ ਧਰਮ ਦੇ ਵੱਡੇ ਮਹਾਪੁਰਖ, ਉਹਨਾਂ ਨੂੰ ਭਗਵਾਨ ਉਹ ਸਮਝਦੇ ਨੇ। ਸਾਨੂੰ ਕਿਸੇ ਕਿਸਮ ਦਾ ਇਤਰਾਜ਼ ਨਹੀਂ, ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਆਪਣਾ ਅਕੀਦਾ, ਉਹਨਾਂ ਦਾ ਆਪਣਾ ਧਰਮ ਹੈ। ਲੇਕਿਨ ਸਿੱਖ ਧਰਮ ਜਿਹੜਾ ਹੈਗਾ, ਇੱਥੇ ਮਹਾਕਾਲ ਜਿਸ ਤਰੀਕੇ ਨਾਲ ਲਿਖਿਆ ਗਿਆ, ਉੱਥੇ ਸ਼ਿਵ ਜੀ ਦਾ ਇਸ਼ਾਰਾ ਦਿੱਤਾ ਜਾ ਰਿਹਾ। ਪੰਜਵੀਂ ਦਾ ਬੱਚਾ ਕਿਵੇਂ ਸਮਝੇਗਾ ਕਿ ਮਹਾਕਾਲ ਜਿਹੜਾ ਹੈ ਇਹ ਅਕਾਲ ਪੁਰਖ ਨੂੰ ਕਿਹਾ ਜਾ ਰਿਹਾ?
ਮੈਂ ਸਮਝਦਾ ਵਾਂ ਕਿ ਇਹਦੀ ਘੋਖ ਜਿਹੜੀ ਹੈ ਉਹ ਬੜੀ ਜ਼ਰੂਰੀ ਸੀ ਔਰ ਇਹ ਕਿਉਂ ਕੀਤਾ ਗਿਆ। ਫਿਰ ਇਹ ਕਿਤਾਬ ਸਾਢੇ ਤਿੰਨ ਸੌ ਰੁਪਏ ਦੀ,
ਤਿੰਨ ਸੌ ਸੱਠ।
ਤਿੰਨ ਸੌ ਸੱਠ ਰੁਪਏ ਦੀ ਕਿਤਾਬ ਪੰਜਾਬੀ ਦੀ, ਇਹ ਕੌਣ ਅਪਰੂਵ ਕਰ ਰਿਹਾ ਹੈ? ਇਹਦੇ ਚ ਕੌਣ ਕਮਿਸ਼ਨਾਂ ਲੈ ਰਿਹਾ? ਇਹ ਪਤਾ ਲੱਗਣਾ ਚਾਹੀਦਾ। ਫਿਰ ਇਹਦੇ ਵਿੱਚ I S B N number ਹੁੰਦਾ ਹੈ, ਉਹ ਨੰਬਰ ਮਿਸਿੰਗ ਹੈ ਇਸ ਕਿਤਾਬ 'ਚ।
ਪਬਲਿਸ਼ਰ ਦਾ।
ਪਬਲਿਸ਼ਰ the I S B N number publisher ਦਾ ਉਹ ਮਿਸਿੰਗ ਹੈ। ਸਾਡੇ ਤੇ ਇਲਜ਼ਾਮ ਇਹ ਲਾ ਰਹੇ ਨੇ ਕਿ ਅਸੀਂ ਸ਼ਾਇਦ ਦਸਮ ਗ੍ਰੰਥ ਦਾ ਵਿਰੋਧ ਕਰ ਰਹੇ ਹਾਂ। ਬਿਲਕੁਲ ਨਹੀਂ ਕਰ ਰਹੇ, ਬਿਲਕੁਲ ਕੋਈ ਦਸਮ ਗ੍ਰੰਥ ਦਾ ਵਿਰੋਧ ਨਹੀਂ ਹੈ। ਵਿਰੋਧ ਇਸ ਚੀਜ਼ ਦਾ ਕਿ ਜੋ ਤੁਸੀਂ ਗਲਤ ਇਹਦੇ ਚ ਲਿਖ ਰਹੇ ਹੋ ਔਰ ਜੋ ਬੱਚਿਆਂ ਦੇ ਮਨਾਂ 'ਚ ਪਾ ਰਹੇ ਹੋ। ਔਰ ਇਸ ਕਿਤਾਬ 'ਚ ਇਸ ਤੋਂ ਵੀ ਵੱਡੀ ਗੱਲ ਅਸੀਂ ਫੜੀ ਹੈ, ਜਿਸ ਤੇ ਮੈਂ ਹੁਣੇ ਆਵਾਂਗਾ। ਇਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਲਿਖਿਆ ਹੈ ਕਿ ਉਹ ਤਾਂਤਰਿਕ ਸਨ, ਉਹ ਤੰਤਰ ਮੰਤਰ ਕਰਦੇ ਸਨ। ਇਹ ਕਿਉਂ ਨਹੀਂ ਲਿਖਦੇ ਬਾਬਾ ਬੰਦਾ ਸਿੰਘ ਬਹਾਦਰ ਵਾਸਤੇ ਕਿ ਉਹਨਾਂ ਨੇ ਲੈਂਡ ਰਿਫਾਰਮਸ ਕੀਤੇ ਸੀਗੇ, ਉਹਨਾਂ ਨੇ ਕਾਸ਼ਤਕਾਰਾਂ ਨੂੰ ਹੱਕ ਦਿੱਤੇ ਸੀਗੇ? ਤੁਸੀਂ ਇਹ ਹੌਲੀ ਹੌਲੀ ਕਿਹੜੇ ਪਾਸੇ ਲਿਜਾ ਰਹੇ ਹੋ? ਇੱਕ ਗੱਲ ਬੜੀ ਕਲੀਅਰ ਮੈਂ ਦੱਸ ਦਵਾਂ, ਤੁਹਾਡੇ ਉੱਤੇ ਕੁੰਡਾ ਹੋਣਾ ਕਿਸੇ ਦਾ। ਤੁਸੀਂ ਸਾਡੇ ਬੱਚਿਆਂ ਨੂੰ ਸਨਾਤਨ ਵਾਲੇ ਪਾਸੇ ਲਿਜਾ ਰਹੇ ਹੋ ਕਿ ਸਾਡਾ ਨਿਸ਼ਾਨ ਵੱਖਰਾ ਹੈ, ਸਾਡਾ ਗ੍ਰੰਥ ਵੱਖਰਾ ਹੈ, ਸਾਡਾ ਧਰਮ ਵੱਖਰਾ ਹੈ, ਸਾਡੀ ਪਹਿਚਾਨ ਵੱਖਰੀ ਹੈ। ਜਿਹੜੀ ਮੈਂ ਅਗਲੀ ਗੱਲ ਕਹਿਣੀ ਚਾਹ ਰਿਹਾ, ਉਹ ਇਸ ਤੋਂ ਵੀ ਬੜੀ ਖਤਰਨਾਕ ਹੈ, ਜਿਹੜੀ ਹਾਲੇ ਤੱਕ ਕਿਸੇ ਨੇ ਨਹੀਂ ਚੁੱਕੀ। ਇਹਦੇ ਵਿੱਚ ਇੱਕ ਲਾਈਨ ਆਂਦੀ ਹੈ ਹੇਮਕੁੰਟ ਸਾਹਿਬ ਦੇ ਚੈਪਟਰ ਦੇ ਵਿੱਚ। ਇਹ ਹੁਣ ਧਿਆਨ ਨਾਲ ਸੁਣਿਓ, ਇਹ ਨਵੀਂ ਗੱਲ ਹੈ। ਇਹ ਨਵਾਂ ਇਤਿਹਾਸ ਦਿੱਲੀ ਗੁਰਦੁਆਰਾ ਕਮੇਟੀ ਆਪਣੇ ਬੱਚਿਆਂ ਨੂੰ ਪੜ੍ਹਾ ਰਹੀ ਹੈ। ਉਹ ਯਾਰ, ਤੁਸੀਂ ਕਿੱਥੇ ਜਾ ਕੇ ਸੁਰਖਰੂ ਹੋਵੋਗੇ? ਤੁਸੀਂ ਕਿੰਨੀ ਕੁ ਚਾਪਲੂਸੀ ਕਰਨੀ ਹੈ ਆਪਣੀ ਟਿਕਟਾਂ ਪਿੱਛੇ? ਤੁਸੀਂ ਕਿੰਨੀ ਕੁ ਚਾਪਲੂਸੀ ਕਰਨੀ ਹੈ ਠੇਕੇ, ਕੋਟੇ, ਪਰਮਿਟ, ਲਾਇਸੈਂਸ ਲੈਣ ਵਾਸਤੇ? ਤੁਸੀਂ ਸਿੱਖੀ ਨੂੰ ਢਾਹ ਲਾਉਣ ਦੀ ਗੱਲ ਕਰ ਦਿੱਤੀ ਹੈ। ਇਹਦੇ ਜੋ ਲਿਖਿਆ ਜਾ ਰਿਹਾ, ਉਹ ਧਿਆਨ ਨਾਲ ਸੁਣੋ। ਇਸ ਤੋਂ ਇਹ ਇਹਦੇ ਚ ਹੈ ਕਿ ਜਦੋਂ ਜਦੋਂ ਪਾਂਡਵ ਹੇਮਕੁੰਟ ਪਰਬਤ ਤੇ ਡੂੰਘੀ ਸਮਾਧੀ ਵਿੱਚ ਸਨ, ਤਾਂ ਪਰਮਾਤਮਾ ਨੇ ਉਹਨਾਂ ਨੂੰ ਇੱਥੇ ਸਿੱਖ ਗੁਰੂ ਗੋਬਿੰਦ ਸਿੰਘ ਇੱਥੇ ਸਿੱਖ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਜਨਮ ਲੈਣ ਦਾ ਹੁਕਮ ਦਿੱਤਾ ਸੀ।
ਹੁਣ ਇਹ ਕਿਤਾਬ ਲਿਖ ਰਹੀ ਹੈ, ਮੈਂ ਨਹੀਂ ਕਹਿ ਰਿਹਾ, ਔਰ ਇਹ ਕਿਤਾਬ ਦਿੱਲੀ ਗੁਰਦੁਆਰਾ ਕਮੇਟੀ ਲਾਗੂ ਕਰ ਰਹੀ ਹੈ। ਇਹ ਅੱਜ ਤੱਕ ਕਿਸੇ ਨੇ ਸੁਣਿਆ ਇਤਿਹਾਸ? ਇਹ ਕਿਸੇ ਨੇ ਗੱਲ ਸੁਣੀ ਹੈ ਕਿ ਇਹ ਫਿਰ ਮੈਂ ਦੁਬਾਰਾ ਪੜ੍ਹ ਦਿੰਦਾ। ਜਦੋਂ ਪਾਂਡੂ ਹੇਮਕੁੰਟ ਪਰਬਤ ਦੀ ਡੂੰਘੀ ਸਮਾਧੀ ਵਿੱਚ ਸਨ ਤਾਂ ਪਰਮਾਤਮਾ ਨੇ ਉਹਨਾਂ ਨੂੰ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਜਨਮ ਲੈਣ ਦਾ ਹੁਕਮ ਦਿੱਤਾ। ਮਤਲਬ ਗੁਰੂ ਗੋਬਿੰਦ ਸਿੰਘ ਪਾਂਡਵਾਂ ਦੇ ਵੰਸ਼ਜ ਹੋ ਗਏ।
ਵੰਸ਼ਜ ਹੋ
ਇਹ ਯਾਰ, ਤੁਸੀਂ ਕੀ ਕਰ ਰਹੇ ਹੋ? ਕਿਉਂ ਗਹਿਣੇ ਪੈਣ ਲੱਗੇ ਹੋ ਸਿੱਖੀ ਨੂੰ? ਕਿਉਂ ਸਿੱਖੀ ਨੂੰ ਖਤਮ ਕਰਦੇ ਪਏ ਹੋ? ਤੁਸੀਂ ਇੱਥੇ ਬੈਠੇ ਹੋ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਜਾਂ ਤੁਸੀਂ ਇਹ ਨਵੀਆਂ ਨਵੀਆਂ ਗੱਲਾਂ ਕੱਢ ਕੇ ਲਿਆ ਰਹੇ ਹੋ? ਕਿਹੜੇ ਆਕਾਵਾਂ ਨੂੰ ਖੁਸ਼ ਕਰ ਰਹੇ ਹੋ? ਔਰ ਇਹ ਜਿਹੜਾ ਕਿਤਾਬ ਦਾ ਪਬਲਿਸ਼ਰ ਹੈ, ਡੀਏਵੀ ਸਕੂਲਾਂ ਦੇ ਵਿੱਚ ਅਪਰੂਵਡ ਹੈ। ਇਹਨਾਂ ਦਾ ਸਾਡੇ ਨਾਲ ਕੀ ਲੈਣ ਦੇਣ ਹੈ?
ਠੀਕ ਹੈ, ਨਹੀਂ, ਗੁਰੂ ਗੋਬਿੰਦ ਸਿੰਘ ਨੇ ਪੂਜਾ ਕੀਤੀ ਮਹਾਂ।
ਉਹਦੇ ਬਾਅਦ ਫਿਰ ਹੋਰ ਇੱਥੇ ਨਹੀਂ ਰੁਕਦੇ, ਅੱਗੇ ਆ ਦੇਖੋ, ਫਿਲ ਇਨ ਦੀ ਬਲੈਂਕਸ ਨੇ। ਆ ਫਿਲ ਇਨ ਦੀ ਬਲੈਂਕਸ ਹੈ, ਧਿਆਨ ਨਾਲ ਪੜ੍ਹਿਓ। ਇਹ ਪੇਜ ਨੰਬਰ ਹੈ
ਉਨੱਤੀ।
ਉਨੱਤੀ। ਇਸ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਡੈਸ਼ ਜੀ ਦੀ ਪੂਜਾ ਕੀਤੀ। ਉਹਦੇ ਵਿੱਚ ਬੱਚੇ ਨੇ ਭਰਿਆ, ਕਿਉਂਕਿ ਜੋ ਸਿਖਾਇਆ ਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਕਾਲ ਜੀ ਦੀ ਪੂਜਾ ਕੀਤੀ। ਤੁਸੀਂ ਉਹਨਾਂ ਨੂੰ ਪਾਂਡਵਾਂ ਦਾ ਵੰਸ਼ਜ ਦੱਸ ਦਿੱਤਾ, ਤੁਸੀਂ ਉਹਨਾਂ ਨੂੰ ਸ਼ਿਵ ਭਗਵਾਨ ਦਾ ਪੁਜਾਰੀ ਦੱਸ ਰਹੇ ਹੋ, ਜਿਹੜਾ ਕੋਈ ਲੈਣ ਦੇਣ ਹੀ ਹੈ ਨਹੀਂ। ਮੈਂ ਸਮਝਦਾ ਵਾਂ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਇੱਕ ਏਜੰਡੇ ਦੇ ਅਧੀਨ ਕੰਮ ਕਰ ਰਹੀ ਹੈ। ਉਹ ਏਜੰਡਾ ਹੈ ਕਿ ਸਨਾਤਨੀ ਵਾਲੇ ਪਾਸੇ ਸਿੱਖਾਂ ਨੂੰ ਲੈ ਕੇ ਜਾਣ ਦੀ। ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਕੱਲ ਦੋ ਦਿਨਾਂ 'ਚ ਜਿਹੜੇ ਵਾਰਦਾਤਾਂ ਹੋਈਆਂ ਨੇ, ਉਸ ਤੇ ਬੋਲੇ ਹੋ ਤੁਸੀਂ? ਸੁਪਰੀਮ ਕੋਰਟ ਦੇ ਵਿੱਚ ਰਾਜੋਆਣਾ ਤੇ ਝਾੜ ਪਾ ਰਿਹਾ ਬੈਂਚ ਸਰਕਾਰ ਨੂੰ ਕਿ ਤੁਸੀਂ ਕਿਉਂ ਨਹੀਂ ਫੈਸਲਾ ਕਰ ਰਿਹਾ? ਇੰਨੇ ਚਿਰ ਤੋਂ ਮਰਸੀ ਪਟੀਸ਼ਨ ਫਾਂਸੀ ਚੱਕੀ 'ਚ ਕਿੰਨੇ ਸਾਲਾਂ ਤੋਂ, ਪੰਦਰਾਂ ਸਾਲ ਹੋ ਗਏ?
ਹਾਂਜੀ।
ਪੰਦਰਾਂ ਸਾਲਾਂ ਤੋਂ ਫਾਂਸੀ ਚੱਕੀ 'ਚ ਉਹਨਾਂ ਨੂੰ ਰੱਖਿਆ ਹੈ, ਉਹਦਾ ਫੈਸਲਾ ਕਿਉਂ ਨਹੀਂ ਕੀਤਾ ਜਾ ਰਿਹਾ? ਔਰ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਜਿਹੜਾ ਉਹ ਕਿਹੜਾ ਸੀਗਾ ਉਹ ਬੰਬ ਕਾਂਡ,
ਮਾਲੇਗਾਂਵ।
ਮਾਲੇਗਾਂਵ।
ਦੋ ਹਜ਼ਾਰ ਅੱਠ।
ਹੈ?
ਦੋ ਹਜ਼ਾਰ ਅੱਠ ਦਾ।
ਦੋ ਹਜ਼ਾਰ ਅੱਠ ਦਾ ਸਮਝੌਤਾ ਐਕਸਪ੍ਰੈਸ ਸੀ।
ਜੀ।
ਸਮਝੌਤਾ ਐਕਸਪ੍ਰੈਸ ਦਾ ਕਰਨਲ ਪੁਰੋਹਿਤ ਬਰੀ ਵੀ ਹੋ ਜਾਂਦਾ ਹੈ ਔਰ ਬਰੀ ਹੋਣ ਤੋਂ ਬਾਅਦ ਬਰੀ ਹੋਣ ਤੋਂ ਬਾਅਦ ਕੱਲ ਉਸ ਨੂੰ ਵਾਪਸ ਰੀਇਨਸਟੇਟ ਕਰ ਦਿੱਤਾ ਜਾਂਦਾ, ਉਸ ਦੇ ਸਿਤਾਰੇ ਵਾਪਸ ਲਾ ਦਿੱਤੇ ਜਾਂਦੇ ਨੇ। ਔਰ ਖਾਲੀ ਸਿਤਾਰੇ ਹੀ ਨਹੀਂ ਵਾਪਸ ਲਾ ਦਿੱਤੇ ਜਾਂਦੇ, ਸਿਤਾਰੇ ਲਾਉਣ ਤੋਂ ਬਾਅਦ ਪ੍ਰਮੋਸ਼ਨ ਵੀ ਦੇ ਦਿੱਤੀ ਜਾਂਦੀ ਹੈ। ਤੇ ਸਾਡਾ ਜਿਹੜਾ ਬਣਦਾ ਹੱਕ ਹੈ, ਕਿ ਰਾਜੋਆਣਾ ਸਾਹਿਬ ਦਾ ਏਡੇ ਚਿਰ ਦੀ ਮਰਸੀ ਪਟੀਸ਼ਨ ਪਈ ਹੈ, ਜਿਸ ਨੂੰ ਦੋ ਹਜ਼ਾਰ ਉੱਨੀ ਚ ਜਦੋਂ ਦਸਮ ਪਿਤਾ ਦਾ ਸਾਢੇ ਤਿੰਨ ਸੌ ਸਾਲਾ ਆਇਆ ਸੀ, ਸਾਡੇ ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਆਇਆ ਸੀ, ਉੱਥੇ ਨੋਟੀਫਿਕੇਸ਼ਨ ਕੱਢਿਆ ਸੀ ਸਰਕਾਰ ਨੇ ਅੱਠ ਬੰਦਿਆਂ ਦਾ, ਜਿਹਦੇ ਚ ਰਾਜੋਆਣਾ ਸਾਹਿਬ ਦੀ ਕਮਿਊਟਿੰਗ ਵੀ ਸੀਗੀ, ਉਹ ਨਹੀਂ ਕੀਤੀ, ਲੇਕਿਨ ਦਿੱਲੀ ਕਮੇਟੀ ਨਹੀਂ ਬੋਲੇਗੀ।
ਸਾਢੇ ਪੰਜ ਸੌ
ਕੱਲ ਇੱਕ ਬੀਬੀ ਤਿਹੱਤਰ ਸਾਲਾਂ ਦੀ ਹਥਕੜੀ ਲਾ ਕੇ ਅਮਰੀਕਾ ਤੋਂ ਡਿਪੋਰਟ ਕਰ ਦਿੱਤੀ ਜਾਂਦੀ ਹੈ, ਜਿਹੜੀ ਤੀਹ ਸਾਲ ਤੋਂ ਰਹਿੰਦੀ ਹੈ, ਦਿੱਲੀ ਕਮੇਟੀ ਨਹੀਂ ਬੋਲੇਗੀ। ਰਾਜੋਆਣਾ ਜੀ ਤੇ ਨਹੀਂ ਬੋਲੇਗੀ। ਤਮਿਲਨਾਡੂ ਦਾ ਇੱਕ ਸੀਨੀਅਰ ਐਡਵੋਕੇਟ ਜਿਹੜਾ ਸਿੰਘ ਸਜਿਆ, ਜਿਹਨੇ ਆਪਣੀ ਪਾਰਟੀ ਬਣਾਈ ਹੈ, ਉਸ ਨੂੰ ਏਅਰ ਇੰਡੀਆ ਦੇ ਜਿਹੜੇ ਕਰਮਚਾਰੀ ਨੇ ਏਅਰਪੋਰਟ ਤੇ ਉਸ ਨੂੰ ਜ਼ਲੀਲ ਕਰਦੇ ਨੇ ਕਿ ਤੇਰਾ ਰੰਗ ਕਿਉਂ ਕਾਲਾ ਹੈ, ਤੂੰ ਦਸਤਾਰ ਕਿਉਂ ਬੰਨੀ ਹੈ, ਤੂੰ ਇਹ ਆਪਣਾ ਨਾਂ ਕਿਉਂ ਬਦਲਿਆ ਹੈ, ਉਸ ਦੇ ਉੱਤੇ ਦਿੱਲੀ ਕਮੇਟੀ ਨਹੀਂ ਬੋਲੇਗੀ। ਲੇਕਿਨ ਦਿੱਲੀ ਕਮੇਟੀ ਕਿਤਾਬਾਂ ਵਿੱਚ ਛਾਪ ਕੇ ਆਉਣ ਵਾਲੀ ਪਨੀਰੀ ਨੂੰ ਇਹ ਸਮਝਾਏਗੀ ਕਿ ਮਹਾਕਾਲ ਦੀ ਪੂਜਾ ਕੀਤੀ ਸੀ ਦਸਮ ਪਿਤਾ ਨੇ, ਇਹ ਸਮਝਾਏਗੀ ਕਿ ਪਾਂਡਵ ਜਿਹੜੀ ਡਾਇਨੈਸਟੀ ਹੈ, ਪਾਂਡਵਾਂ ਦੇ ਅਵਤਾਰ ਨੇ ਦਸਮ ਪਿਤਾ, ਕਿਉਂਕਿ ਅਕਾਲ ਪੁਰਖ ਨੇ, ਰੱਬ ਨੇ ਉਹਨਾਂ ਨੂੰ ਹੁਕਮ ਕੀਤਾ ਸੀਗਾ। ਮੈਂ ਸਮਝਦਾ ਇਹ ਬੜੇ ਸੀਰੀਅਸ ਇਸ਼ੂ ਨੇ। ਔਰ
ਉਹਨਾਂ ਦੇ ਪਰਿਵਾਰ ਨਾਲ ਵਧੀਕੀਆਂ ਗੁਰੂ ਸਾਹਿਬ ਬੰਦਾ ਸਿੰਘ ਬਹਾਦਰ
ਬੰਦਾ ਸਿੰਘ ਬਹਾਦਰ ਜੀ ਦੇ ਚੈਪਟਰ ਲਿਖਦੇ ਨੇ, ਗੁਰੂ ਜੀ ਅਤੇ ਉਹਨਾਂ ਦੇ ਪਰਿਵਾਰ ਨਾਲ ਹੋਈ ਵਧੀਕੀਆਂ ਬਾਰੇ ਸੁਣ ਕੇ ਤਾਂ ਮਾਧੋ ਦਾਸ ਆਪੇ ਤੋਂ ਬਾਹਰ ਹੋ ਗਏ ਤੇ ਉਹਨਾਂ ਨੇ ਬਦਲਾ ਲਿਆ। ਹੁਣ ਮੈਂ ਸਮਝਦਾ ਹਾਂ ਕਿ ਦਸਮ ਪਿਤਾ ਦਾ ਵੀ ਕੋਈ ਬਦਲਾ ਲੈ ਸਕਦਾ?
ਵਧੀਆ
ਦਸਮ ਪਿਤਾ ਆਪ ਸਮਰੱਥ ਸੀਗੇ। ਸੋ ਇਹ ਕਿਤਾਬ ਇਮੀਡੀਏਟਲੀ ਬੈਨ ਹੋਣੀ ਚਾਹੀਦੀ ਹੈ, ਇਹ ਕਿਤਾਬ ਟੈਕਸਟ ਬੁੱਕ ਚੋਂ ਹਟਾ ਦਿੱਤੀ ਜਾਣੀ ਚਾਹੀਦੀ ਹੈ। ਇਹ ਕਿਹਨੇ ਲਾਗੂ ਕੀਤੀ ਹੈ? ਇਹਨਾਂ ਦਾ ਪੰਜਾਬੀ ਵਿਭਾਗ, ਇਹਨਾਂ ਦਾ ਧਰਮ ਪ੍ਰਚਾਰ ਇਹ ਕਿੱਥੇ ਹੈਗਾ? ਇਹ ਧਰਮ ਪ੍ਰਚਾਰ ਇਹੋ ਜਿਹਾ ਧਰਮ ਪ੍ਰਚਾਰ ਕਰਦੇ ਪਏ ਨੇ। ਮੈਂ ਸਮਝਦਾ ਕਿ ਇਹਨਾਂ ਸਾਰਿਆਂ ਤੇ ਐਕਸ਼ਨ ਹੋਣਾ ਚਾਹੀਦਾ। ਮੇਰਾ ਇਹ ਸਾਡੀ ਡਿਮਾਂਡ ਹੈ ਅੱਜ।
ਇਸੇ ਸਾਲ ਤੋਂ ਲੱਗੀ, ਇਸੇ ਸਾਲ ਤੋਂ ਲੱਗੀ।
ਇਸੇ ਸਾਲ ਤੋਂ ਲੱਗੀ ਹੈ ਕਿਤਾਬ।
ਪ੍ਰਧਾਨ ਦਿੱਲੀ ਕਮੇਟੀ ਦੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਚਿੱਠੀ ਲਿਖੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਹ ਕਹਿੰਦੇ ਨੇ ਕਿ ਬਚਿੱਤਰ ਨਾਟਕ ਹੈਗਾ, ਉਸ ਤੇ ਮਾਰਗਦਰਸ਼ਨ ਕਰੋ, ਕਿਉਂਕਿ ਇਸ ਤੇ ਸੰਗਤਾਂ ਕਿੰਤੂ ਪਰੰਤੂ ਕਰ ਰਹੀਆਂ।
ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਸ਼ੱਕ ਹੀ ਹੈ ਨਹੀਂ। ਜੋ ਉਹਨਾਂ ਨੇ ਲਿਖਿਆ ਬਿਲਕੁਲ ਠੀਕ ਲਿਖਿਆ, ਲੇਕਿਨ ਮੁੱਦੇ ਨੂੰ ਡਾਇਵਰਟ ਕਰਦੇ ਪਏ ਨੇ। ਉਹ ਮੁੱਦੇ ਨੂੰ ਡਾਇਵਰਟ ਕਰਦੇ ਪਏ ਨੇ। ਹਰਮੀਤ ਸਿੰਘ ਕਾਲਕਾ ਉਹ ਅਕਾਲ ਤਖਤ ਸਾਹਿਬ ਤੋਂ ਪੁੱਛਣਾ ਚਾਹ ਰਹੇ ਨੇ, ਮੈਂ ਇਹਨਾਂ ਤੋਂ ਇਹ ਪੁੱਛਣਾ ਚਾਹ ਰਿਹਾ, ਅਸੀਂ ਉਸ ਤੇ ਕਿੰਤੂ ਪਰੰਤੂ ਹੀ ਨਹੀਂ ਕਰ ਰਹੇ। ਉਹਦੇ ਬਚਿੱਤਰ ਨਾਟਕ 'ਚ ਹੈਗਾ, ਲੇਕਿਨ ਉਹਦੇ ਵਿੱਚ ਕਲੀਅਰ ਆਂਦਾ, ਪੂਰੀ ਲਾਈਨ ਦੇ ਵਿੱਚ ਉਹਦਾ ਕਲੀਅਰ ਹੋ ਜਾਂਦਾ। ਇੱਥੇ ਤੁਸੀਂ ਸਿਰਫ ਇੰਨਾ ਲਿਖਦੇ ਹੋ ਕਿ ਉਹ ਪੂਜਾ ਕਰ ਰਹੇ ਨੇ ਮਹਾਕਾਲ, ਤੇ ਮਹਾਕਾਲ ਕਿਸੇ ਆਮ ਨੂੰ ਪੁੱਛ ਲਓ ਕੌਣ ਹੈਗਾ, ਸਾਰੇ ਕਹਿਣਗੇ ਸ਼ਿਵਜੀ ਭਗਵਾਨ ਨੇ।
ਤੁਸੀਂ ਬੱਚਿਆਂ ਨੂੰ ਕੀ ਪੜ੍ਹਾ ਰਹੇ ਹੋ? ਤੁਸੀਂ ਫਸ ਗਏ ਹੋ ਤੇ ਹੁਣ ਤੁਸੀਂ ਜਾਨ ਛੁਡਾਉਣਾ ਚਾਹ ਰਹੇ ਹੋ ਅਕਾਲ ਤਖਤ ਤੋਂ ਕੋਈ ਨਾ ਕੋਈ ਚਿੱਠੀ ਲੈ ਕੇ। ਔਰ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਕਿਸੇ ਨੇ ਇਤਿਹਾਸ 'ਚ ਪੜ੍ਹਿਆ ਅੱਜ ਤੱਕ? ਜਥੇਦਾਰ ਸਾਹਿਬ ਨੂੰ ਚਿੱਠੀ ਇੱਕ ਹੋਰ ਪਾ ਦਿਓ ਕਿ ਅਸੀਂ ਕਿਹਾ ਕਿ ਦਸਮ ਪਿਤਾ ਜਿਹੜੇ ਸੀਗੇ ਉਹ ਪਾਂਡਵ ਦੇ ਅਵਤਾਰ ਰਹਿ ਗਏ ਸੀਗੇ, ਉਹ ਪਾਂਡਵਾਂ ਦੇ ਵੰਸ਼ਜ ਦੇ ਵਿੱਚੋਂ ਜੀ ਵੰਸ਼ਜ ਸੀਗੇ। ਹਾਂਜੀ,
ਪਾਂਡਵਾਂ ਦੇ ਹੁਕਮ ਨਾਲ ਗਏ।
ਪਾਂਡਵਾਂ ਦੇ ਮਤਲਬ ਉਹਨਾਂ ਦੇ ਪਰਿਵਾਰ ਚੋਂ ਨੇ।
ਉਹਨਾਂ ਦੇ ਪਰਿਵਾਰ ਚੋਂ ਸੀ।
ਮੈਂ ਇਹ ਪੁੱਛਣਾ ਚਾਹੁੰਦਾ, ਹੁਣ ਇਹ ਚਿੱਠੀ ਵੀ ਲਿਖ ਦੇਵੇ ਹਰਮੀਤ ਸਿੰਘ ਕਾਲਕਾ। ਹਾਂਜੀ, ਹਾਂ, ਉਹ ਡੀਏਵੀ ਸਕੂਲਾਂ ਦਾ ਡੀਏਵੀ ਸਕੂਲਾਂ ਦਾ ਉਹ ਅਪਰੂਵਡ ਪਬਲਿਸ਼ਰ ਹੈ। ਇਹ ਕਿੱਥੋਂ ਲੱਭ ਕੇ ਲਿਆਏ ਨੇ, ਕੌਣ ਲਿਆਏ ਨੇ, ਇਹਦਾ ਜਵਾਬ ਦੇਣ। ਨਹੀਂ ਹੈਗਾ, ਆਈਐਸਬੀਐਨ ਨੰਬਰ ਨਹੀਂ ਹੈਗਾ, ਇਹ ਇਹ ਨਹੀਂ ਹੈਗਾ, ਸਾਨੂੰ ਤੇ ਲੱਭਾ ਨਹੀਂ।
ਇਹ ਡੀਏਵੀ ਦੀ ਸਾਡੇ ਕੋਲੋਂ ਚਿੱਠੀ ਹੈ ਜਿਹਦੇ ਜਾਰੀ ਹੋਈ ਹੈ। ਇਹ D A V Centre for Academic Excellence ਹੈ, ਜੋ ਕੈਰੀਕੂਲਮ ਡਿਸਾਈਡ ਕਰਦਾ ਡੀਏਵੀ ਸਕੂਲਾਂ ਦਾ, ਇੱਥੇ ਹੀ ਹੈ ਪਹਾੜਗੰਜ ਚਿੱਤਰਗੁਪਤ ਰੋਡ ਤੇ। ਔਰ ਇਹਦੇ ਵਿੱਚ ਜੋ ਉਹਨਾਂ ਦਾ ਅਫੀਸ਼ੀਅਲ ਪਬਲਿਸ਼ਰ ਹੈ, ਉਹ ਗਾਂਧੀ ਪਬਲਿਸ਼ਿੰਗ ਹਾਊਸ ਹੈ, ਜੋ ਇਸ ਦੇ ਉੱਤੇ ਲਿਖਿਆ। ਔਰ ਇਹ ਗਾਂਧੀ ਪਬਲਿਸ਼ਿੰਗ ਹਾਊਸ ਇਹਨਾਂ ਨੇ ਜੋ ਰਜਿੰਦਰ ਨਗਰ ਲਿਖਿਆ, ਉਹ ਉੱਥੇ ਕੋਈ ਐਡਰੈਸ, ਕੋਈ ਜੀਐਸਟੀ ਇੱਥੇ ਨਹੀਂ ਹੈਗਾ। ਗਾਂਧੀ ਪਬਲਿਸ਼ਿੰਗ ਹਾਊਸ ਦਾ ਜਿਹੜਾ ਜੀਐਸਟੀ ਨੰਬਰ ਵੀ ਸਾਨੂੰ ਟਰੇਸ ਹੋਇਆ, ਉਹ ਅੰਮ੍ਰਿਤਸਰ ਦਾ ਹੈ ਔਰ ਇਹ ਸੁੰਦਰਦਾਸ ਐਂਡ ਸੰਸ ਕੰਪਨੀ ਕਰਕੇ ਹੈ ਔਰ ਜੋ ਇਹਦੇ ਮਾਲਕ ਨੇ ਉਹ ਅੰਮ੍ਰਿਤਸਰ ਦੇ ਨੇ। ਹੁਣ ਸਵਾਲ ਹੈਗਾ ਕਿ ਜੇ ਇਹ ਕਿਤਾਬ ਜੋ ਇਹ ਕਹਿ ਰਹੇ ਨੇ ਕਿ ਅਸੀਂ ਇਹ ਛਾਪੀ ਹੈ, ਪਹਿਲੀ ਗੱਲ ਤਾਂ ਇਹ ਕਿਤਾਬ ਦੇ ਵਿੱਚ ਸਾਰੀ ਖਾਮੀਆਂ ਤੋਂ ਪ੍ਰਧਾਨ ਸਾਹਿਬ ਨੇ ਆਪ ਜੀ ਨੂੰ ਦੱਸ ਹੀ ਦਿੱਤੀਆਂ ਨੇ। ਕਦੇ ਵੀ ਇਹ ਨਹੀਂ ਹੁੰਦਾ ਕਿ ਕਿਸੇ ਕਿਤਾਬ ਦੇ ਵਿੱਚ ਕਦੇ ਡਿਸਕਲੇਮਰ ਦਿੱਤਾ ਜਾਏ ਕਿ ਸਾਨੂੰ ਇਹ ਨਹੀਂ ਪਤਾ ਕਿ ਲੇਖਕ ਕੌਣ ਨੇ। ਇਹ ਤਾਂ ਕਦੇ ਵੀ ਨਹੀਂ ਹੋਇਆ। ਜੇ ਲੇਖਕ ਨਹੀਂ ਪਤਾ ਤੇ ਕਿਸ ਨੇ ਅਥੈਂਟੀਕੇਟ ਕਰਤਾ? ਕੋਈ ਰਿਸਰਚ ਸਕੋਲਰ ਕੋਈ ਚੀਜ਼ ਲਿਖਦਾ ਹੈ, ਉਹ ਥੱਲੇ ਉਹਦੇ ਰੈਫਰੈਂਸ ਨੋਟ ਕਰਦਾ ਹੈ, ਫੁੱਟਨੋਟ ਦੇ ਵਿੱਚ ਲਿਖੇ ਜਾਂਦੇ ਨੇ ਕਿ ਇਹ ਚੀਜ਼ ਮੈਂ ਇੱਥੋਂ ਰੈਫਰੈਂਸ ਦੇ ਰਿਹਾ, ਕੁਝ ਨਹੀਂ ਹੈ। ਹੁਣ ਇਹ ਜਿਹੜੀ ਗੱਲ ਲਿਖ ਰਹੇ ਨੇ ਬੜੀ ਅਜੀਬ ਹੈ। ਇਸ ਪੁਸਤਕ ਵਿੱਚ ਅਸੀਂ ਬਹੁਤ ਸਾਰੇ ਲੇਖਕਾਂ, ਕਵੀਆਂ, ਕਹਾਣੀਕਾਰਾਂ ਤੇ ਵਿਦਵਾਨਾਂ ਦੀਆਂ ਬਹੁਤ ਮਸ਼ਹੂਰ ਰਚਨਾਵਾਂ ਨੂੰ ਸ਼ਾਮਿਲ ਕੀਤਾ ਹੈ। ਇਹਨਾਂ ਸਾਰਿਆਂ ਦੀ ਰਚਨਾਵਾਂ ਨੂੰ ਸ਼ਾਮਿਲ ਕਰਕੇ ਸਾਡਾ ਤੇ ਸਾਡੀਆਂ ਪੁਸਤਕਾਂ ਦਾ ਬਹੁਤ ਮਾਣ ਵਧਿਆ, ਇਸ ਲਈ ਅਸੀਂ ਸਭ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਸਭ ਦੇ ਨਾਲ ਸੰਪਰਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਅਸੀਂ ਸਭ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਮਤਲਬ ਲਾਪਤਾ ਨੇ ਲਿਖਣ ਵਾਲੇ, ਪਰ ਸਫਲ ਨਾ ਹੋ ਸਕੇ। ਕੋਈ ਵੀ ਲੇਖਕ, ਕਹਾਣੀਕਾਰ, ਕਵੀ ਜਾਂ ਵਿਦਵਾਨ ਆਪ ਜਾਂ ਇਹਨਾਂ ਦਾ ਕੋਈ ਰਿਸ਼ਤੇਦਾਰ ਇਸ ਪੁਸਤਕ ਦੇ ਨੂੰ ਪੜ੍ਹੇ ਅਤੇ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੇ, ਸਾਨੂੰ ਬਹੁਤ ਖੁਸ਼ੀ ਹੋਵੇਗੀ। ਪੁਸਤਕ ਵਿੱਚ ਦਿੱਤੀ ਗਈ ਸਾਰੀ ਸਮੱਗਰੀ ਪ੍ਰਕਾਸ਼ਕ ਅਤੇ ਲੇਖਕ ਦੀ ਦ੍ਰਿਸ਼ਟੀ ਤੋਂ ਤਰੁੱਟੀਹੀਨ ਹੈ। ਫਿਰ ਵੀ ਕਿਸੇ ਕਿਸਮ ਦੀ ਗਲਤੀ ਅਤੇ ਪ੍ਰਕਾਸ਼ਕ ਜਾਂ ਲੇਖਕ ਜ਼ਿੰਮੇਦਾਰ ਨਹੀਂ ਹੋਣਗੇ। ਇਸ ਸੰਬੰਧੀ ਭਾਰਤ ਦੀ ਕਿਸੇ ਅਦਾਲਤ ਜਾਂ ਉਪਭੋਗਤਾ ਅਦਾਲਤ ਤੋਂ ਕੋਈ ਕਲੇਮ ਦੇਣ ਯੋਗ ਨਹੀਂ ਹੋਵੇਗਾ। ਕਿਸੇ ਵਿਅਕਤੀ ਵੱਲੋਂ ਕੀਤੇ ਗਏ ਕੰਮ ਵਿੱਚ ਗਲਤੀ ਹੋਣਾ ਸੰਭਵ ਹੈ। ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਇਸ ਪੁਸਤਕ ਪੂਰੀ ਤਰ੍ਹਾਂ ਤਰੁੱਟੀਹੀਨ ਬਣ ਸਕੇ। ਫਿਰ ਵੀ ਜੇਕਰ ਕਿਸੇ ਵੀ ਵਿਅਕਤੀ ਓਬਲਿਕ ਅਧਿਆਪਕ ਓਬਲਿਕ ਵਿਦਿਆਰਥੀ ਵੱਲੋਂ ਇਸ ਪੁਸਤਕ ਦੀ ਸੇਧ ਸੰਬੰਧੀ ਕੋਈ ਸੁਝਾਅ ਹੋਵੇ ਤਾਂ ਸੰਬੰਧਿਤ ਵਿਅਕਤੀ ਸਾਨੂੰ ਜ਼ਰੂਰ ਸੰਪਰਕ ਕਰਨ। ਸਾਰੇ ਸੁਝਾਅ ਖਿੜੇ ਮੱਥੇ ਸਵੀਕਾਰੇ ਜਾਣਗੇ ਅਤੇ ਸੰਭਵ ਹੋਣ ਹੋਣ ਤੇ ਅਮਲ ਵਿੱਚ ਵੀ ਲਿਆਂਦੇ ਜਾਣਗੇ। ਨਹੀਂ,
ਅਸੀਂ ਅਸੀਂ ਤਾਂ ਦਿੱਲੀ ਕਮੇਟੀ ਨੂੰ ਸਵਾਲ ਕਰਾਂਗੇ, ਅਸੀਂ ਇਹਨਾਂ ਨੂੰ ਕਿਉਂ ਸੰਪਰਕ ਕਰਾਂਗੇ?
ਹਾਂਜੀ,
ਨਹੀਂ, ਇੱਕ
ਨਹੀਂ ਨਹੀਂ, ਇਹ ਪ੍ਰਕਾਸ਼ਕ ਪ੍ਰਕਾਸ਼ਕ ਲਿਖ ਰਿਹਾ, ਪ੍ਰਕਾਸ਼ਕ ਵੱਲੋਂ ਹੈ।
ਨਾ ਨਾ ਨਾ, ਕਿਤਾਬ ਦੇ ਪ੍ਰਕਾਸ਼ਕ ਪ੍ਰਕਾਸ਼ਕ ਲਿਖ ਰਿਹਾ। ਇਹ ਤੇ ਦਿੱਲੀ ਕਮੇਟੀ ਨੂੰ ਅਸੀਂ ਸਵਾਲ ਕਰਾਂਗੇ ਨਾ।
ਲਾਗੂ ਦਿੱਲੀ ਕਮੇਟੀ ਨੇ ਕੀਤੀ ਹੈ ਨਾ।
ਇਹਦੇ ਵਿੱਚ ਇਹਦੇ ਵਿੱਚ ਉੱਪਰ ਜੋ ਸੰਪਾਦਕ ਦਾ ਨਾਮ ਲਿਖਿਆ, ਉਹ ਜਗਮੀਤ ਕੌਰ ਲਿਖਿਆ, B A honours Punjabi, M A honours Punjabi ਔਰ ਐਮ ਫਿਲ ਪੰਜਾਬੀ। ਹੁਣ ਇਹ ਕੌਣ ਹੈ ਜਗਮੀਤ ਕੌਰ ਔਰ ਬਾਕੀ ਕਿਹੜੇ ਲੇਖਕ ਨੇ ਜਿਨ੍ਹਾਂ ਨੂੰ ਇਹ ਕੰਪਾਈਲ ਕਰਕੇ ਲੱਭ ਨਹੀਂ ਪਾ ਰਹੇ?
ਦੋ ਸੌ ਪਰਸੈਂਟ ਇਹ ਸਾਜ਼ਿਸ਼ ਹੈ, ਮੈਂ ਤੁਹਾਨੂੰ ਕਹਿ ਰਿਹਾ। ਇਹ ਸਾਨੂੰ ਇਹ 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 ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਇਹ ਇੱਕ ਕਿਸਮ ਦਾ ਬੱਚਿਆਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ, ਇੱਕ ਏਜੰਡੇ ਦੇ ਤਹਿਤ ਕਰਕੇ ਕੀਤਾ ਜਾ ਰਿਹਾ।
ਮਿੱਠਾ ਜ਼ਹਿਰ ਦਿੱਤਾ ਜਾ ਰਿਹਾ।
ਔਰ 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 ਮੈਂ ਮੈਂ ਇਹ ਸਮਝਦਾ ਵਾਂ, ਜਿਹੜੀ ਗੱਲ ਮੈਂ ਕਹੀ ਹੈ ਕਿ ਅਸੀਂ ਸਨਾਤਨੀ ਨਹੀਂ ਆ। ਸਾਡਾ ਵੱਖਰਾ ਨਿਸ਼ਾਨ ਹੈ, ਸਾਡਾ ਵੱਖਰਾ ਗ੍ਰੰਥ ਹੈ, ਸਾਡੀ ਵੱਖਰੀ ਪਹਿਚਾਨ ਹੈ।
मतलब ये किताब के बारे में आप जो कह रहे हैं कि ये जो पब्लिशर है या उसमें किसी का नाम नहीं है, तो एक कमेटी होती है जो इसको एडवाइजरी करती है कि ये हमारी ये छापना है या नहीं छापना, ये किताब में चैप्टर रखना है या नहीं छापना, ये रखना है, क्योंकि ये दिल्ली सरकार का मामला, दिल्ली सरकार की अंडर में सारे स्कूल चलते हैं। फिलहाल तो अगर कोई भी प्राइवेट है या दिल्ली में जो चल रहे हैं तो दिल्ली सरकार की ही उसकी ऑथेंटिसिटी होती है। तो क्या इसमें बोर्ड ने कोई कम्युनिटी को नहीं लिया गया या किताब छापने
इसकी
ਅੱਠਵੀਂ ਜਮਾਤ ਤੱਕ
किताब
ਇਜਾਜ਼ਤ ਜ਼ਰੂਰ ਨਹੀਂ।
ਪ੍ਰਾਈਵੇਟ ਅੱਠਵੀਂ ਜਮਾਤ ਤੱਕ ਪ੍ਰਾਈਵੇਟ ਪਬਲਿਸ਼ਰ ਦੀ ਕਿਤਾਬ ਲੱਗਦੀ ਸਾਡੇ ਸਕੂਲਾਂ 'ਚ।
में चैप्टर बनाए जाते हैं तो बोर्ड के आदमी जरूर उसमें होते हैं।
आठवीं आठवीं कक्षा तक प्राइवेट पब्लिशर्स की किताब जो है वो स्कूल लगाते हैं।
गवर्नमेंट की जब तक गवर्नमेंट
एनसीईआरटी की नाइन्थ से लगाती है हमारे स्कूलों में, शुरू से लगती है।
इसका जवाब तो वो दे देंगे ना।
एनसीईआरटी क्या जो है वो नौवीं से लगती है। आप जो कह रहे हैं कि सारे स्कूल एजुकेशन डिपार्टमेंट के अधीन है, वो बात बिल्कुल ठीक है, लेकिन आठवीं तक प्राइवेट पब्लिशर्स की किताबें जो हैं वो स्कूल लगाता है। और ये स्कूल किसका है? दिल्ली सिख गुरुद्वारा कमेटी का। गुरु हरकृष्ण पब्लिक स्कूल किसके हैं? उसके अंदर इतनी बड़ी अवज्ञा हो जाए, उसमें यह कहा जाए कि गुरु गोबिंद सिंह पांडवों के वंशज थे, मैं समझता हूं कि अब संगत इनका क्या हाल करेगी, ये तो मैं नहीं बोलना चाहता, आज मेरा दिमाग खराब।
शिक्षा मंत्रालय से अप्रूवल नहीं मिलती है कोई भी सब्जेक्ट।
नहीं नहीं, मैं मैं इसमें क्लियर करता हूँ। ये ये जो किताबें लगाई जाती हैं प्राइवेट पब्लिशर की, ये प्राइवेट पब्लिशर की किताबें कमेटी अप्रूव करती है कि हमारे यहाँ ये पब्लिशर की किताबें लगाई जाएगी।
सॉरी,
ये इनकी चॉइस है, इसमें सरकार का कोई दखल अंदाजी नहीं है। हम चाहे तो एनसीईआरटी किताब लगा सकते हैं, हम चाहे तो प्राइवेट पब्लिशर की आठवीं तक लगा सकते हैं। तो ये इसमें ज़्यादा नुक्ते नहीं है कोई खींचने वाली बात। बात यह है कि जिसने लगाई, जिसने पास की, उसकी जवाबदेही कौन देगा, उससे पूछा जाए। हमारे पास तो भी यही है।
हमारे को तो अभी एक ही किताब मिली है, हमारे को तो एक ही किताब मिली है और जिसमें ये कंट्रोवर्सीज हैं, मैं समझता हूँ।
तरविंदर सिंह बाजवा जी पूरा वीर की दुकानें बंद कराते फिरते, सनातन की आवाज लगाते फिरते हैं, वो भी तो एक क्योंकि नवरात्र में जी वीर जी के बारे में वो लगातार बंद लगा रहे हैं और वो प्रचार कर रहे हैं, उनसे मतलब वो क्या क्या मैसेज देना चाहते हैं कि
ਕਿਤਾਬ ਨਹੀਂ
मैं मैं ये समझता हूँ कि ये जो दिल्ली गुरुद्वारा कमेटी के ये जो सरकारी मेंबर हैं, इनका एक अपना एजेंडा है। इनका एजेंडा है सरकार को कैसे खुश करना, ऐसी किताबें लगा के अपने धर्म का नुकसान करना, अपने आने वाली पनीरी को आप उस तरफ जोड़ रहे हैं जो सिखी असूलों के कोसों दूर है।
इसी
ये इसी साल से लगी है और तीन सौ साठ रुपए कीमत है इसकी।
ਮੈਨੂੰ ਕਿਤਾਬ ਥੋੜਾ ਸਵਾਲ ਕਰੂੰਗਾ। ਇੱਕ ਨਾ ਲੰਬੀ ਲੜਾਈ ਅਸੀਂ ਲੜੀ ਆ ਬਾਰਾਂ ਵਜੇ ਦੀ, ਕੋਈ ਨਹੀਂ ਇੱਧਰ ਦੀ। ਇੱਕ ਬਾਰਾਂ ਵਜੇ ਦੀ ਅਸੀਂ ਬਹੁਤ ਲੰਬੀ ਲੜਾਈ ਲੜੀ ਹੈ। ਸਾਡਾ ਪਹਿਚਾਣ ਪਿਕਚਰਾਂ ਦੇ ਵਿੱਚ ਖਰਾਬ ਕੀਤੀ ਗਈ। ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਸਿੱਖ ਦਿਖਾ ਰਹੇ ਹਾਂ ਜਿਹਨੇ ਪੱਗ ਬੰਨੀ ਹੈ, ਥੱਲੇ ਸਲਵਾਰ ਪਾਈ ਹੈ ਕਿ ਧੋਤੀ ਪਾਈ ਹੈ, ਇਹ ਸਾਨੂੰ ਪਤਾ ਨਹੀਂ ਇਹਨਾਂ ਨੇ ਕੀ ਪਵਾਇਆ ਔਰ ਕਿਹੋ ਜਿਹੀ ਫਰੋਕ ਪਵਾਈ ਹੈ। ਆ ਛੋਟੇ ਬੱਚਿਆਂ ਨੂੰ ਅਸੀਂ ਅੰਮ੍ਰਿਤਧਾਰੀ ਬੱਚੇ ਦਾ ਰੂਪ ਦਿੰਦੇ ਹਾਂ ਤਾਂ ਕਿ ਬੱਚਿਆਂ ਦੇ ਦਿਮਾਗ ਦੇ ਵਿੱਚ ਅੰਮ੍ਰਿਤ ਛਕਣ ਦੀ ਪ੍ਰੇਰਣਾ ਪੈਦਾ ਹੋਵੇ। ਸਾਡੀ ਕਿਤਾਬ ਦਾ ਇੱਕ ਪਹਿਲਾ ਪੇਜ ਅਗਰ ਦੇਖਿਆ ਜਾਏ ਤੇ ਉਹਦੇ ਵਿੱਚ ਹੀ ਅਸੀਂ ਕਾਰਟੂਨ ਬਣਾ ਕੇ ਆਪਣੇ ਬੱਚਿਆਂ ਨੂੰ ਦਿਖਾ ਰਹੇ ਹਾਂ ਕਿ ਇਹ ਇਹੋ ਜਿਹਾ ਸਰੂਪ ਸਾਡੇ ਬੱਚਿਆਂ ਦਾ ਛੋਟਿਆਂ ਦਾ ਹੈ ਕੋਈ ਇੱਦਾਂ ਦਾ ਕੋਈ ਸਰੂਪ? ਅਸੀਂ ਕਿੱਦਾਂ ਆਪਣੇ ਬੱਚਿਆਂ ਨੂੰ ਕਿਹਦੀ ਪਿਕਚਰਾਂ ਉਹਨਾਂ ਦੇ ਦਿਮਾਗ 'ਚ ਬਿਠਾ ਰਹੇ ਹਾਂ ਕਿ ਸਿੱਖੀ ਸਰੂਪ ਇਹ ਹੈਗਾ। ਹੁਣ ਇੱਥੇ ਇਹ ਪੇਜ ਹੈ, ਨਾਲ ਹੀ ਅੰਦਰ ਕਿਤਾਬ ਦੇ ਵਿੱਚ ਦੂਜਾ ਪੇਜ ਆ ਗਿਆ। ਹੁਣ ਇਹ ਕਿਤਾਬ ਕਿੱਥੋਂ ਚੁੱਕ ਕੇ ਉਹਦੇ ਉੱਤੇ ਪੇਜ ਲਗਾ ਕੇ ਲਾਗੂ ਕੀਤੀ ਗਈ ਹੈ ਜਾਂ ਇਹਦੀ ਅਸਲੀ ਪਿਕਚਰ ਹੈ? ਇਹ ਕਿੱਦਾਂ ਕਰ ਰਹੇ ਆ, ਕੀ ਕਰ ਰਹੇ ਆ ਆਪਾਂ? ਔਰ ਮੈਂ ਓਪਨ ਚੈਲੰਜ ਦਿੰਦਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਕਿ ਉਹ ਦਸਮ ਗ੍ਰੰਥ ਦੇ ਵਿਦਵਾਨ ਬੁਲਾ ਲੈਣ, ਅਸੀਂ ਵੀ ਇੱਥੋਂ ਡਿਬੇਟ ਤੇ ਆਪਣੇ ਬੰਦੇ ਨਾਲ ਬੈਠਾਂਗੇ, ਵਿਦਵਾਨ ਫੈਸਲਾ ਕਰ ਲੈਣ ਕਿ ਕਿਤਾਬ ਸਹੀ ਹੈ ਕਿ ਗਲਤ ਹੈ। ਉਹਦੇ ਵਿੱਚ ਜਿਹੜੇ ਜਿਹੜੇ ਵਿਦਵਾਨ ਦਸਮ ਪਾਤਸ਼ਾਹ ਦੀ ਬਾਣੀ, ਕਿਉਂਕਿ ਪਿਛਲੇ ਪਿਛਲੇ ਆਪਾਂ ਕਮੇਟੀ 'ਚ ਆਏ ਸੀਗੇ, ਸਰਦਾਰ ਰਣਜੀਤ ਸਿੰਘ ਦੀ ਕਮੇਟੀ ਸੀ, ਤੇ ਦਸਮ ਪਾਤਸ਼ਾਹ ਦੀ ਬਾਣੀ ਦੇ ਭੁਲੇਖੇ ਜਿੰਨੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਕਥਾਵਾਂ ਕਰਕੇ ਜਿਵੇਂ ਅਸੀਂ ਕੱਢੇ ਨੇ ਔਰ ਜਿਵੇਂ ਪੂਰੇ ਸੰਸਾਰ ਦੇ ਵਿੱਚ ਇੱਕ ਮੈਸੇਜ ਦਿੱਤਾ, ਅਸੀਂ ਉਸ ਗੱਲ ਵਾਸਤੇ ਤਿਆਰ ਹਾਂ। ਔਰ ਅਸੀਂ ਓਪਨ ਡਿਬੇਟ ਵਾਸਤੇ ਇਹ ਕਿੱਥੇ ਵੀ ਬੁਲਾ ਲੈਣ ਔਰ ਵਿਦਵਾਨ ਬੁਲਾ ਲੈਣ, ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਬੁਲਾ ਲੈਣ ਤੇ ਉਹ ਫੈਸਲਾ ਕਰ ਲੈਣ। ਮਾਫੀ ਮੰਗਣੀ ਬੜੀ ਔਖੀ ਹੁੰਦੀ ਹੈ ਕਿਉਂਕਿ ਇਹ ਈਗੋ ਦੇ ਭਰੇ ਹੋਏ ਨੇ, ਇਹਨਾਂ ਵਿੱਚ ਹੰਕਾਰ ਭਰਿਆ ਹੋਇਆ, ਇਹ ਆਪਣੀ ਮਾਫੀ ਮੰਗਣਗੇ ਨਹੀਂ, ਪਰ ਵਿਦਵਾਨਾਂ ਦੀ ਗੱਲ ਤਾਂ ਮੰਨ ਲੈਣਗੇ ਕਿ ਵਿਦਵਾਨਾਂ ਨਾਲ ਬਹਿ ਕੇ ਵਿਚਾਰ ਕਰਨ। ਅਸੀਂ ਵੀ ਓਪਨ ਆ, ਇਹ ਵੀ ਓਪਨ।
ਇਹਨਾਂ ਨੇ ਜਿਹੜੀ ਰਾਣਾ ਜੀ ਨੇ ਗੱਲ ਕਹੀ ਹੈ, ਮੈਂ ਇੱਕ ਗੱਲ ਐਡ ਕਰਨ ਲੱਗਾ ਕਿ ਇੱਕ ਪਾਸੇ ਤੇ ਅਸੀਂ ਤੁਹਾਨੂੰ ਕੀ ਕਿਹਾ, ਮੈਂ ਤੁਹਾਨੂੰ ਇਹ ਆਖਿਆ ਕਿ ਸਾਡੀ ਪਹਿਚਾਨ ਵੱਖਰੀ ਹੈ, ਇਹ ਸਾਡੀ ਪਹਿਚਾਨ ਤੇ ਸੱਟ ਮਾਰਦੇ ਪਏ ਨੇ। ਦੂਜੇ ਪਾਸੇ ਸਾਡੇ ਜਿਹੜੇ ਇਤਿਹਾਸ, ਸਾਡਾ ਜਿਹੜਾ ਅਕੀਦਾ ਹੈ, ਸਾਡੇ ਅਕੀਦੇ ਦੇ ਉੱਤੇ, ਸਾਡੀ ਮੈਂ ਸਮਝਦਾ ਵਾਂ ਕਿ ਨਿਸ਼ਾਨਾਂ ਦੇ ਉੱਤੇ, ਸਾਡੇ ਗੁਰੂ ਸਾਹਿਬ ਨੂੰ ਕਦੀ ਪਾਂਡਵਾਂ ਦਾ ਵੰਸ਼ਜ ਦੱਸ ਦਿੱਤਾ ਜਾਂਦਾ ਹੈ, ਕਦੀ ਮਹਾਕਾਲ ਦਾ ਪੁਜਾਰੀ ਕਹਿ ਦਿੱਤਾ ਜਾਂਦਾ ਹੈ। ਮੈਂ ਸਮਝਦਾ ਪੰਜਵੀਂ ਦੇ ਬੱਚੇ ਦੇ ਦਿਮਾਗ 'ਚ ਜਿਹੜੀਆਂ ਗੱਲਾਂ ਤੁਸੀਂ ਪਾ ਰਹੇ ਹੋ, ਇਹਦਾ ਮਤਲਬ ਹੈ ਤੁਸੀਂ ਸਿੱਖੀ ਨੂੰ ਢਾਹ ਲਾਉਣ ਦੀ ਗੱਲ ਕਰ ਰਹੇ ਹੋ। ਤੁਸੀਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਨਹੀਂ ਆਏ, ਤੁਸੀਂ ਕਿਸੇ ਦਾ ਏਜੰਡਾ ਢੋ ਕਰਨ ਵਾਸਤੇ ਇੱਥੇ ਆਏ।